ਓ ਕੀ ਹਾਲ ਹੈ ਜੜਵੈੜਾ, ਠੀਕ ਹੋ?
ਬਹੁਤ ਸੋਹਣਾ ਲੱਗਦਾਗਾ। ਮੇਰੀ ਗੱਲ ਸੁਣ, ਆ ਤਾਂ ਗਿਆ ਸੁੱਡਲਾ, ਤੈਨੂੰ ਕੱਪੜੇ ਪਾਉਣ ਦੀ ਅਕਲ ਨਹੀਂ ਆਈ।
ਕਿਉਂ?
ਹਾਂ।
ਕੱਪੜਿਆਂ ਨੂੰ ਮੇਰੇ ਨੂੰ ਕੀ ਹੋਇਆ ਹੈ? ਕੱਪੜਿਆਂ ਨੂੰ ਮੇਰੇ ਨੂੰ ਕੀ ਚੱਕਰ ਹੈ? ਇਹੀ ਕੱਪੜੇ ਪਾ ਕੇ ਮੈਂ ਆਪਣੇ ਬਾਦਲ ਸਾਹਿਬ ਨੂੰ ਮਿਲਿਆ, ਇਹੀ ਕੱਪੜੇ ਪਾ ਕੇ ਮੈਂ ਕੈਪਟਨ ਨੂੰ ਮਿਲਿਆ।
ਅੱਛਾ।
ਇਹੀ ਕੱਪੜੇ ਪਾ ਕੇ ਮੈਂ ਭਗਵੰਤ ਮਾਨ ਨੂੰ ਮਿਲਿਆ। ਕੱਪੜਿਆਂ 'ਚ ਕੀ ਨੁਕਸ ਹੈ?
ਮਰ ਜਾਣਿਆ, ਮੈਂ ਤਾਂ ਐਂ ਕਹਿਣੀ ਤੇਰੇ ਪਰਨੇ ਦਾ ਲੜ ਨਿਕਲਿਆ ਪਿਆ।
ਨਹੀਂ ਤਾਂ ਤੁਹਾਡੀ ਬੁੜੀ 20 ਵਾਰੀ ਨਿਕਲੀ ਆ, ਮੈਂ ਕਦੇ ਕਿਹਾ?
ਨਾ ਤੂੰ ਮੇਰੀ ਹੁਣ ਸਾਰਿਆਂ ਸਾਹਮਣੇ ਬੇਇੱਜ਼ਤੀ ਕਰੀ ਜਾਨਾ ਗਾ।
ਤੂੰ ਬੜੀ ਇੱਜ਼ਤ ਕਰਦੀ ਹੈ, ਠੀਕ ਹੈ ਨਾ? ਤੈਨੂੰ ਨਹੀਂ ਪਤਾ, ਇਹ ਸਾਡੇ ਮਾਲਵੇ ਦਾ ਪਹਿਰਾਵਾ ਹੈ। ਜਿਹੜਾ ਲੜ ਛੱਡਣਾ ਨਾ, ਇਹ ਮੈਂ ਕਹਿੰਦਾ ਲੋਕ ਭੁੱਲ ਗਏ ਤਾਂ ਸਾਡੇ ਮਾਲਵੇ ਦਾ ਪਹਿਰਾਵਾ, ਸੁੱਡਲੇ ਪਹਿਰਾਵਾ। ਪਰ ਹੋਈ ਪਈ ਆ ਨਾ ਬੱਲੇ ਬੱਲੇ।
ਪੂਰੀ ਬੱਲੇ ਬੱਲੇ ਹੋਈ ਪਈ ਆ। ਮੇਰੀ ਗੱਲ ਸੁਣ।
ਹਾਂ, ਹਾਂ।
ਹਾਂ, ਤੂੰ ਮੈਨੂੰ ਕਿੰਨਾ ਪਿਆਰ ਕਰਦਾ?
ਮੈਂ?
ਹਾਂ।
ਵੀ ਮੈਂ ਤੈਨੂੰ ਬੜਾ ਜ਼ਿਆਦਾ।
ਤੇ ਫਿਰ ਮੇਰੀਆਂ ਡਿਮਾਂਡਾਂ ਪੂਰੀਆਂ ਕਰੇਗਾ?
ਨਹੀਂ, ਕਰਨ ਵਾਲੀਆਂ ਹੋਈਆਂ ਤਾਂ ਜ਼ਰੂਰ ਕਰੂੰਗਾ।
ਹਾਂ, ਆ ਦੇਖੀਂ, ਮੇਰੇ ਪੈਰ ਤਾਂ ਹੈਗੇ, ਵਿੱਚ ਝਾਂਜਰਾਂ ਹੈ ਨਹੀਂ।
ਹੈ ਨਹੀਂ।
ਹਾਂ, ਮੇਰੇ ਹੱਥ ਤਾਂ ਹੈਗੇ, ਵਿੱਚ ਵੰਗਾਂ ਹੈ ਨਹੀਂ।
ਹੈ ਨਹੀਂ।
ਮੇਰੇ ਗਲ ਤਾਂ ਹੈਗਾ, ਵਿੱਚ ਗਾਨੀ ਹੈ ਨਹੀਂ।
ਹੈ ਨਹੀਂ।
ਆ ਦੇਖਿਓ ਜੀ, ਮੇਰੇ ਕੰਨ ਤਾਂ ਹੈਗੇ, ਵਿੱਚ ਕਾਂਟੇ ਹੈ ਨਹੀਂ।
ਆ ਦੇਖਿਓ ਜੀ, ਮੇਰੇ ਕੋਲੇ ਬਟੂਆ ਹੈਗਾ, ਵਿੱਚ ਪੈਸੇ ਹੈ ਨਹੀਂ।
ਨਾ ਪਿਆਰ ਫਿਰ ਤੇਰਾ ਟੱਟੂ ਦਾ।
ਪਿਆਰ ਵਾਲੀ ਗੱਲ ਨਹੀਂ, ਮੈਂ ਤੁਹਾਨੂੰ ਦੱਸਾਂ, ਫਿਰਦਾ ਇੱਥੇ।
ਦਵਾ ਕੇ ਦੇ ਫਿਰ।
ਉਹ ਮੈਂ ਦਵਾ ਦੂੰਗਾ, ਦਵਾ ਦੂੰਗਾ। ਕਿਉਂ ਟੈਨਸ਼ਨ ਲੈਨੀ ਆ ਸੁੱਡਲੇ, ਟੈਨਸ਼ਨ ਨਾ ਲਿਆ ਕਰ।
ਅਸੀਂ ਸ਼ਹਿਰਾਂ ਵਾਲੀਆਂ ਹੁੰਦੀਆਂ ਨਾਲੇ।
ਹਾਂ, ਅਸੀਂ ਪਿੰਡਾਂ ਵਾਲੇ ਹੁੰਦੇ ਆ।
ਹਾਂ, ਅਸੀਂ ਪਤਾ ਕਿੰਨੀਆਂ ਸਮਾਰਟ ਤੇ ਇੰਟੈਲੀਜੈਂਟ ਹੁੰਦੀਆਂ।
ਅਸੀਂ ਪਿੰਡਾਂ ਵਾਲੇ ਜਿਹੇ ਜਿਹੇ ਦਿਲ ਤੋਂ, ਉਹੇ ਜਿਹੇ ਦਿਮਾਗ ਤੋਂ। ਸਾਡੇ ਮਨ ਦੇ ਵਿੱਚ ਹੈ ਨਹੀਂ ਕੁਛ, ਸਾਫ਼ ਹੈ।
ਵੇ ਸਾਡੇ ਸ਼ਹਿਰ ਵਾਲੀਆਂ ਜਦੋਂ ਸਵੇਰੇ ਉੱਠਦੀਆਂ, ਆਪਦੇ ਘਰ ਵਾਲੇ ਦੀ ਬੈੱਡ ਟੀ ਲੈ ਕੇ ਜਾਂਦੀਆਂ, ਨਾਲੇ ਮਿੰਨਾ ਮਿੰਨਾ ਜਿਹਾ ਗਾਣਾ ਗਾਉਂਦੀਆਂ, ਪਤਾ ਕਿਵੇਂ? ਉੱਠੋ ਜੀ ਤੁਹਾਡੀ ਜਾਨ ਗੁੱਡ ਮਾਰਨਿੰਗ ਕਹਿੰਦੀ ਐ। ਸਾਰਾ ਦਿਨ ਬੰਦੇ ਦਾ ਖਿੜਿਆ ਰਹਿੰਦਾ।
ਤੇ ਸਾਡੇ ਤਾਂ ਤੜਕੇ ਉੱਠਣ ਸਾਰ ਹੀ ਕਹਿਣਗੀਆਂ, ਹਾਏ ਵੇ ਮੈਂ ਮਰ ਗਈ ਵੇ, ਮੇਰੀ ਨਾੜ ਤੇ ਨਾੜ ਚੜ੍ਹ ਗਈ ਵੇ।
ਕੀ?
ਵੇ ਪਿੰਡ ਵਾਲਾ ਡਾਕਟਰ ਸੱਦ ਲੋ ਵੇ। ਬੰਦਾ ਸਾਰੀ ਦਿਹਾੜੀ ਕੰਧਾਂ 'ਚ ਹੀ ਵੱਜਦਾ ਫਿਰਦਾ ਰਹਿੰਦਾ।
ਹਾਂ, ਵੇ ਸਾਡੇ ਸ਼ਹਿਰ ਵਾਲੀਆਂ ਚੰਗੇ ਸ਼ੈਂਪੂ, ਚੰਗੇ ਕੰਡੀਸ਼ਨਰ, ਚੰਗੀਆਂ ਸਾਬਣਾਂ ਲਾਉਂਦੀਆਂ ਨੇ, ਹੈਂ, ਉਹ ਬਠਿੰਡੇ ਤੱਕ ਮਹਿਕਾਂ ਮਾਰਦੀਆਂ ਜਾਂਦੀਆਂ ਨੇ।
ਸਾਡੇ ਕਿੱਥੇ? ਸਾਡੇ ਤਾਂ ਕੰਧ ਤੋਂ ਦੀ ਆਵਾਜ਼ ਮਾਰਨਗੀਆਂ।
ਕਿਵੇਂ?
ਕੁੜੀਏ, ਗੁਰਦੀਪ ਕੁੜੀਏ, ਅੱਜ ਬੁੱਧਵਾਰ ਆ, ਮੈਂ ਕੇਸੀ ਨਾ ਨਹਾ ਲਾਂ।
ਯਾਰ ਸਾਨੂੰ ਨਹੀਂ ਇਹੋ ਜਿਹੇ ਬਗੰਡ ਜਿਹੇ ਆਉਂਦੇ।
ਵੇ ਸਾਡੇ ਸ਼ਹਿਰਾਂ ਵਾਲੇ ਜਵਾਕ ਪਤਾ ਇੰਨੇ ਇੰਟੈਲੀਜੈਂਟ ਹੁੰਦੇ ਆ, ਜਦੋਂ ਇਹਨਾਂ ਨੂੰ ਛੁੱਟੀਆਂ ਹੁੰਦੀਆਂ ਮੰਮੀ ਪਾਪਾ ਨਾਲ ਪਤਾ ਕੀ ਪਲਾਨ ਕਰਦੇ ਆ?
ਕਿੰਨੇ? ਕੀ ਕਰਦੇ ਆ?
ਮੰਮੀ ਪਾਪਾ ਹਮ ਕੁੱਲੂ ਮਨਾਲੀ ਚਲੇ, ਤੇ ਉੱਚੀ ਪਹਾੜ ਤੇ ਜਾ ਕੇ ਪਤਾ ਕਿਵੇਂ ਕਹਿੰਦੇ ਆ?
ਕਿਵੇਂ?
ਉਹ ਦੇਖੋ ਪਾਪਾ, ਗਾੜੀ ਕਿਤਨੀ ਛੋਟੀ ਸੀ ਲੱਗ ਰਹੀ ਹੈ।
ਉਹ ਸਾਡੇ ਪਿੰਡਾਂ ਵਾਲੇ ਕਲਸਣੇ ਐਡੇ ਹੁੰਦੇ ਆ, ਇਹਨਾਂ ਨੂੰ ਕਦੇ ਕੋਈ ਲੈ ਕੇ ਹੀ ਨਹੀਂ ਜਾਂਦਾ। ਇੱਕੋ ਹੀ ਜੈਦ ਹੁੰਦੀ ਆ, ਬੇਬੇ ਐਤਕੀ ਨਾ ਮਾਮੇ ਕੇ ਪਿੰਡ ਜਾਣਾ ਹੈ।
ਹਾਂ। ਹਾਂ।
ਜੇ ਕਦੇ ਭੁੱਲ ਭੁਲੇਖੇ ਲੈ ਵੀ ਜਾਵੇ, ਆ ਤੁਹਾਡੇ ਵਾਲੇ ਜਵਾਕ ਤਾਂ ਬਾਂਦਰ ਨੂੰ ਦੇਖ ਕੇ ਕਹਿਣਗੇ, ਪਾਪਾ ਮੌਂਕੀ ਮੁਝੇ ਛੁਪਾ ਲਓ, ਡਰ ਲੱਗ ਰਹਾ ਹੈ।
ਹਾਂ।
ਸਾਡੇ ਵਾਲੇ ਬਾਂਦਰ ਨੂੰ ਦੇਖ ਕੇ ਕਹਿਣਗੇ, ਬਾਪੂ ਲਾਈ ਕਰਾਂ ਗੱਡੀ ਸਾਈਡ ਤੇ। ਡਲਾ ਚੱਕ ਕੇ ਬਾਂਦਰ ਮਗਰ ਪੈ ਜਾਂਦੇ ਆ। ਬਾਂਦਰ ਵੀ ਭੱਜਿਆ ਜਾਂਦਾ, ਸੋਚਦਾ ਸਾਲੀ ਮੈਥੋਂ ਭੈੜੀ ਨਸਲ ਕਿਹੜੀ ਆ ਗਈ। ਹੋਰ ਸੁਣ ਲਾ, ਤੁਹਾਡੇ ਤਾਂ ਉੱਚੀ ਜਗ੍ਹਾ ਤੇ ਜਾ ਕੇ ਕਹਿਣਗੇ, ਉਹ ਗਾੜੀ ਕਿਤਨੀ ਛੋਟੀ ਸੀ ਲੱਗ ਰਹੀ ਆ।
ਹਾਂ।
ਸਾਡੇ ਵਾਲੇ ਤਾਂ ਇੱਕੋ ਕੰਮ ਹੀ ਕਰਦੇ ਆ, ਹਾਂ ਥੂ। ਦੇਖੀ ਬਹਿਣਾ ਤੇਰਾ ਥੁੱਕ ਥੱਲੇ ਜਾਂਦਾ ਕਿ ਮੇਰਾ ਓਏ?
ਵੇ ਸਾਡੇ ਸ਼ਹਿਰਾਂ ਵਾਲੇ ਜਦੋਂ ਨਵੀਂ ਗੱਡੀ ਲੈ ਕੇ ਆਉਂਦੇ ਆ ਤੇ ਆਪਣੀ ਵਾਈਫ ਨੂੰ ਦਿਖਾਉਂਦੇ ਆ, ਵਾਈਫ ਪਤਾ ਕੀ ਕਹਿੰਦੀ ਆ?
ਹਾਂ, ਕੀ ਕਹਿੰਦੀ ਹੈ?
ਜਾਨੂ ਹਮ ਲੌਂਗ ਡਰਾਈਵ ਪਰ ਚਲੇ।
ਅੱਛਾ, ਸਾਡੇ ਜਦੋਂ ਗੱਡੀ ਲੈ ਕੇ ਆਉਂਦੇ ਆ ਪਿੰਡਾਂ ਵਾਲੇ, ਆਉਣ ਸਾਰ ਹੀ ਕਹਿਣਗੇ, ਭਾਗਵਾਨ ਨੇ ਗੱਡੀ ਲਿਆਂਦੀ।
ਹਾਂ।
ਭਾਗਵਾਨ ਪਾਥੀਆਂ ਪੱਥੀ ਜਾਂਦੀ ਹੁੰਦੀ ਆ, ਬੂਬੇ ਵੇ ਤੇਰਾ ਬਹਿ ਗਿਆ ਬੇੜਾ ਵੇ, ਕਰਜ਼ਾ ਚੱਕ ਲਿਆ ਵੇ, ਹਾਏ ਵੇ ਕਿੱਧਰ ਨੂੰ ਜਾਵਾਂਗੇ? ਉਹ ਕਹਿੰਦਾ 32,000 ਦੀ ਕੁਆਇਲਸ ਲਿਆਇਆ, ਕਰਜ਼ੇ ਨੂੰ ਕਿਹੜੀ ਗੱਲ ਆ, ਚੱਲ ਬਾਬੇ ਦੇ ਮੱਥਾ ਟੇਕ ਕੇ ਆਈਏ।
ਹਾਂ।
ਗੱਡੀ 'ਚ ਬਹਿ ਜਾਂਦੀ ਆ, ਗੱਡੀ ਪਿੰਡ ਦੀ ਫਿਰਨੀ ਤੇ ਗਈ ਹੁੰਦੀ ਆ, ਉਦੋਂ ਹੀ ਕਹੂ, ਰੋਕੀ ਵੇ ਰੋਕੀ, ਤੇਲ ਚੜ ਗਿਆ, ਉਲਟੀ ਆਉਂਦੀ ਐ।
ਕੀ ਹੋ ਗਿਆ?
ਸਾਡੇ ਪਿੰਡ ਵਾਲਿਆਂ ਨੂੰ ਉਲਟੀ ਵੀ ਆ ਜਾਂਦੀ ਐ ਛੇਤੀ। ਅੱਛਾ ਭੂਟੋ, ਤੈਨੂੰ ਇੱਕ ਹੋਰ ਗੱਲ ਦੱਸਦਾ।
ਹਾਂ। ਕੀ?
ਪਿੱਛੇ ਜੇ ਕਈ ਸਾਲਾਂ ਦੀ ਗੱਲ ਆ, ਸਰਕਾਰ ਨੇ ਐਲਾਨ ਕਰਤਾ, ਕਹਿੰਦੇ ਵੀ ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ।
ਵੇ ਕੀ? ਵੇ ਤੂੰ ਤਾਂ ਚੜ ਗਿਆ ਹੋਣਾ।
ਲੈ ਆਫਟਰ ਆਲ ਮੇਰਾ ਬਣਦਾ ਸੀ ਭੂਟੋ ਤੜਨਾ।
ਹਾਂ।
ਮੈਂ ਕਿਹਾ ਵੀ ਭਾਈ ਸਾਹਿਬ ਨੂੰ ਹੋਕਾ ਦੁਬਾਰਾ ਦੇਣ ਦੇ।
ਫੇਰ?
ਭਾਈ ਸਾਹਿਬ ਨੇ ਹੋਕਾ ਦਿੱਤਾ, ਕਹਿੰਦਾ ਵੀ ਸਰਕਾਰ ਨੇ ਐਲਾਨ ਕਰਤਾ, ਜਿਹਦੇ ਪੰਜ ਜਵਾਕਾਂ ਨੂੰ ਜ਼ਮੀਨ ਦਾ ਮੁਰੱਬਾ ਮਿਲੂ। ਭੂਟੋ ਪੱਟ ਦੀਆਂ ਸਪੀਟਾਂ ਘਰ ਨੂੰ।
ਹਾਂ, ਫੇਰ?
ਆਉਣ ਸਾਰ ਹੀ ਮੈਂ ਘਰ ਵਾਲੀ ਨੂੰ ਮੈਂ ਕਿਹਾ, ਭਾਗਵਾਨ। ਕਹਿੰਦੀ ਹੋ। ਮੈਂ ਕਿਹਾ ਤੈਨੂੰ ਪਤਾ ਸਰਕਾਰ ਨੇ ਐਲਾਨ ਕਰਤਾ, ਜਿਹਦੇ ਪੰਜ ਜਵਾਕਾਂ ਨੂੰ ਜ਼ਮੀਨ ਦਾ ਮੁਰੱਬਾ ਮਿਲੂ। ਮੈਨੂੰ ਕਹਿੰਦੀ ਤੂੰ ਕਿਉਂ ਤਿੜਿਆ ਫਿਰਦਾ, ਆਪਣੇ ਤਾਂ ਤਿੰਨ ਐ।
ਹਾਂ।
ਮੈਂ ਕਿਹਾ ਭਾਨੇ ਨੂੰ ਐਵੇਂ ਨਾ ਸਮਝ, ਜਿਹੜੇ ਗਵਾਂਢੀਆਂ ਦੇ ਦੋ ਆ ਉਹ ਵੀ ਆਪਣੇ ਹੀ ਆ।
ਤੂੰ ਮੈਂ ਮੱਚ ਗਈ। ਹਾਂ।
ਮੈਂ ਕਿਹਾ ਖੜ ਜਾ, ਗਵਾਂਢੀਆਂ ਵਾਲੇ ਦੋਨੇ ਲੈ ਕੇ ਆਵਾਂ।
ਹਾਂ।
ਜਦੋਂ ਮੈਂ ਗਵਾਂਢੀਆਂ ਵਾਲੇ ਦੋਨੇ ਲਿਆਂਦੇ, ਮੇਰੇ ਸਾਰ ਕਿਹੜੇ ਮੇਰੇ ਵਾਲੇ ਤਿੰਨੇ ਦਿਸਣ ਨਾ।
ਵੇ ਫੇਰ?
ਮੈਂ ਕਿਹਾ ਆਪਣੇ ਵਾਲੇ ਕਿੱਧਰ ਗਏ? ਕਹਿੰਦੀ ਹੋਕਾ ਕੱਲੇ ਨੇ ਨਹੀਂ ਸੀ ਸੁਣਿਆ, ਜਿਹਦੇ ਸੀਗੇ ਸਿਆਣ ਕੇ ਲੈ ਗਿਆ।
ਬਹੁਤ ਤੇਰੇ ਫਿੱਟੇ ਮੂੰਹ, ਤੇਰੇ ਨਾਲ ਤਾਂ ਬਹੁਤ ਮਾੜੀ ਹੋਈ ਫਿਰ।
ਫੇਰ ਬਹੁਤ ਮਾੜੀ ਮਾੜੀ ਕੀ, ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ ਭੂਟੋ। ਪਾਪਾ, ਮੈਂ ਤੈਨੂੰ ਦੱਸਦਾ, ਮੈਂ ਪੰਜਾਬੀਆਂ ਦਾ ਨਾਂ ਉੱਚਾ ਕਰਕੇ ਆਇਆ ਕੈਨੇਡਾ 'ਚ।
ਉਹ ਤਾਂ ਪਤਾ ਹੈ ਪ੍ਰਾਹੁਣਿਆ।
ਪਾਪਾ, ਕੀ ਹੋਇਆ ਨਾ, ਮੈਨੂੰ ਉੱਥੇ ਫੈਕਟਰੀ ਦੇ ਵਿੱਚ ਮੈਂ ਕਿਹਾ ਯਾਰ 6-7 ਦਿਨ ਇੱਕ ਦਿਨ ਪ੍ਰੋਗਰਾਮ ਹੁੰਦਾ, ਮੈਨੂੰ ਕੰਮ ਤੇ ਲਵਾ ਦਿਓ।
ਹਾਂ। ਇਹ ਗੱਲ ਤੇਰੀ ਸਹੀ ਆ ਪ੍ਰਾਹੁਣਿਆ, ਉੱਥੇ ਕੰਮ ਕਰਨਾ ਪੈਂਦਾ ਹੈ।
ਕਰਨਾ ਪੈਂਦਾ। ਪਾਪਾ, ਉੱਥੇ ਨਾ ਬਿਸਕੁਟਾਂ ਵਾਲੀ ਫੈਕਟਰੀ 'ਚ ਲੱਗ ਗਿਆ ਮੈਂ। ਆਏ ਪਟੇ ਤੇ ਬਿਸਕੁਟ ਤੁਰੇ ਆਉਣ, ਹੌਲੀ ਹੌਲੀ ਬਿਸਕੁਟ ਚੱਕਿਆ, ਪਿੱਛੇ ਰੱਖਿਆ।
ਆਏ ਹਾਏ।
ਫੇਰ ਬਿਸਕੁਟ ਚੱਕਿਆ, ਪਿੱਛੇ ਸੌਖਾ।
ਸੌਖਾ ਕੰਮ ਮਿਲ ਗਿਆ ਹੈ।
ਇੱਧਰ ਪੁੱਛਿਆ, ਭਾਬੀ ਤੇਰਾ ਕਿਹੜਾ ਪਿੰਡ ਆ? ਮੈਂ ਪੁੱਤ ਨੱਥੋਵਾਲ ਤੋਂ ਐ। ਇੱਧਰ ਪੁੱਛਿਆ, ਤਾਈ ਤੇਰਾ ਕਿਹੜਾ ਪਿੰਡ ਆ? ਮੈਂ ਪੁੱਤ ਭੁੱਚੋ ਤੋਂ ਐ।
ਹਾਂ, ਰਿਸ਼ਤੇਦਾਰ ਨੇ ਕੱਢੀ ਗਿਆ ਉੱਥੇ।
4 ਦਿਨ ਨਜ਼ਾਰੇ ਆ ਗਏ। ਉਹ ਮੈਂ ਕਿਹਾ ਲੋਕ ਵਾਕਿਆ ਹੀ ਕਹਿੰਦੇ ਆ ਕੈਨੇਡਾ 'ਚ ਡਾਲਰ ਦਰਖਤਾਂ ਨੂੰ ਲੱਗਦੇ ਆ।
ਹਾਂ,
ਨੁਕਤਾ ਕੰਮ ਹੈ। ਜਦੋਂ ਚੌਥੇ ਦਿਨ ਗਿਆ ਭੂਟੋ, ਪਟਾ ਪੂਰਾ ਤੇਜ਼ ਹੋਇਆ। ਬਿਸਕੁਟ ਚੱਕਾਂ, ਪਿੱਛੇ ਰੱਖਾਂ, ਬਿਸਕੁਟ ਚੱਕਾਂ। ਮੈਂ ਕਿਹਾ ਤਾਈ ਭੱਜ ਕੇ ਕਹੀਂ ਮਸ਼ੀਨ ਖਰਾਬ ਹੋ ਗਈ। ਤਾਈ ਕਹਿੰਦੀ ਪੁੱਤ ਮਸ਼ੀਨ ਲੋਟ ਅੱਜ ਹੋਈ ਆ, ਪਹਿਲਾਂ ਖਰਾਬ ਸੀ। ਹਾਰਡ ਵਰਕ ਬਹੁਤ ਕਰਨਾ ਪੈਂਦਾ।
ਉਹ ਤਾਂ ਪਤਾ ਹੀ ਆ ਵੀ ਕੈਨੇਡਾ 'ਚ ਹਾਰਡ ਵਰਕ ਹੈਗਾ।
ਇੱਥੇ ਹੀ ਲੱਗਦਾ, ਇੱਥੇ ਲੱਗਦਾ ਵੀ ਕੈਨੇਡਾ 'ਚ ਕਹਿੰਦੀ ਦਰਖਤਾਂ ਨੂੰ ਲੱਗਦੇ ਆ, ਡਾਲਰ ਤੋੜ ਕੇ ਭੇਜ ਦੇਣੇ ਆ।
ਹਾਂ,
ਉੱਥੋਂ ਪੁੱਛ ਕੇ ਦੇਖ, ਜਿਹੜੇ ਮੁੰਡੇ ਸਾਡੇ ਸਟੂਡੈਂਟ ਆ ਹਾਰਡ ਵਰਕ ਕਰਦੇ ਆ, ਨਾਲੇ ਪੜ੍ਹਦੇ ਆ, ਨਾਲੇ ਆਪਦੀਆਂ ਫੀਸਾਂ ਪੂਰੀਆਂ ਕਰਦੇ ਆ, ਨਾਲੇ ਚਾਰ ਘਰੇ ਪੈਸੇ ਭੇਜਦੇ ਆ। ਸਟੂਡੈਂਟਾਂ ਲਈ ਵੀ ਤਾੜੀ ਮਾਰ ਦਿਓ ਇੱਕ ਵਾਰੀ ਖੁੱਲ ਕੇ। ਹੈਂ, ਬੱਲੇ ਬੱਲੇ ਕਰਾਈ ਪਈ।
ਸਹੀ ਗੱਲ ਹੈ ਪ੍ਰਾਹੁਣਿਆ, ਬਾਹਰ ਜਾਣਾ ਕੋਈ ਸੌਖੀ ਗੱਲ ਥੋੜ੍ਹੀ ਆ, ਕੰਮ ਕਰਨਾ ਪੈਂਦਾ।
ਬਹੁਤ ਔਖਾ ਕੰਮ ਕਰਨਾ ਪੈਂਦਾ।
ਪਾਪਾ, ਤੁਹਾਡਾ ਪ੍ਰਾਹੁਣਾ ਟੌਪ ਦਾ ਡਰਾਈਵਰ ਆ।
ਫੇਰ
ਹੋਰ ਨੀ ਨਾ।
ਮੈਂ ਟੌਪ ਤੋਂ ਜ਼ਿਆਦਾ ਆ। ਜਦੋਂ ਮੈਂ ਪਾਪਾ ਉੱਥੋਂ ਆਉਣ ਲੱਗਿਆ, ਮੇਰੇ ਨਾਲ ਇੱਕ ਮੇਮ ਬਹਿ ਗਈ।
ਹਾਂ, ਅੱਛਾ,
ਮੈਨੂੰ ਕਹਿੰਦੀ you are Punjabi? ਮੈਂ ਕਿਹਾ ਯੈਸ। ਕਹਿੰਦੀ ਤੁਹਾਡਾ ਨਾਂ ਕੀ ਆ? ਮੈਂ ਕਿਹਾ ਭਾਨਾ ਭਗੌੜਾ। ਕਹਿੰਦੀ ਉਹ ਜਸ ਪਾਨਾ ਪਕੌੜਾ। ਮੈਂ ਕਿਹਾ ਕੰਨ ਤੇ ਲਫੇੜਾ ਮਾਰੂ, ਪਾਨਾ ਪਕੌੜਾ, ਉਹ ਭਾਨਾ ਭਗੌੜਾ। ਅੱਧੇ ਦਾ ਮੈਨੂੰ ਪਕੌੜਾ ਹੀ ਕਹੀ ਜਾਂਦੇ ਆ ਮੋਟਾ ਜਿਹਾ ਵੇਖ ਕੇ।
ਨਾ ਤਾਂ ਸਿੱਧਾ ਲੈ ਲਾ।
ਹੈਂ, ਮੈਨੂੰ ਕਹਿੰਦੀ ਵੀ ਤੁਹਾਡੇ ਪੰਜਾਬੀਆਂ ਦੇ ਦਿਮਾਗ ਬਹੁਤ ਤੇਜ਼ ਹੁੰਦੇ ਆ। ਮੈਂ ਕਿਹਾ ਵੀ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ।
ਸਹੀ ਗੱਲ ਆ।
ਕਹਿੰਦੀ ਹੁਣ ਜਹਾਜ਼ ਦੱਸ ਕਿੱਥੋਂ ਦੀ ਜਾ ਰਿਹਾ?
ਅੱਛਾ
ਮੈਂ ਭੂਟੋ ਦਿਮਾਗ ਲੜਾਇਆ, ਸ਼ੀਸ਼ਾ ਖੋਲਿਆ, ਹੱਥ ਬਾਹਰ ਕੱਢਿਆ, ਹੱਥ ਅੰਦਰ ਕਰਕੇ ਮੈਂ ਕਿਹਾ ਇਸ ਵਕਤ ਜਹਾਜ਼ ਜਾ ਰਿਹਾ ਵਿਨੀਪੈਗ ਥਾਣੀ।
ਅੱਛਾ, ਤੂੰ ਦੱਸਤਾ।
ਦੱਸ ਤੇ ਉਹਨੇ ਪਾਇਲਟ ਨੂੰ ਪੁੱਛਿਆ, ਪਾਇਲਟ ਕਹਿੰਦਾ ਯੈਸ, ਵਿਨੀਪੈਗ ਥਾਣੀ ਜਾ ਰਿਹਾ ਹੈ।
ਹਾਂ,
ਮੈਨੂੰ ਕਹਿੰਦੀ ਭਾਨਾ ਜੀ ਤੁਹਾਨੂੰ ਕਿਵੇਂ ਪਤਾ? ਉਹ ਮੈਂ ਕਿਹਾ ਵਿਨੀਪੈਗ ਸਨੋ ਵੱਧ ਪੈਂਦੀ ਆ। ਜਦੋਂ ਮੈਂ ਹੱਥ ਬਾਹਰ ਕੱਢਿਆ ਮੇਰੇ ਬਰਫ਼ ਜੰਮ ਗਈ। ਡੇਢ ਕੁ ਘੰਟੇ ਬਾਅਦ ਫੇਰ ਕਰੀ ਜਾਵੇ ਮਿਸਟਰ ਪਾਨਾ, ਮਿਸਟਰ ਪਾਨਾ। ਕਹਿੰਦੀ ਹੁਣ ਦੱਸ ਜਹਾਜ਼ ਕਿੱਥੋਂ ਦੀ ਜਾ ਰਿਹਾ? ਮੈਂ ਸ਼ੀਸ਼ਾ ਖੋਲਿਆ, ਹੱਥ ਬਾਹਰ ਕੱਢਿਆ, ਹੱਥ ਅੰਦਰ ਕਰਕੇ ਮੈਂ ਕਿਹਾ ਅਮਰੀਕਾ ਨਿਊਯਾਰਕ ਥਾਣੀ ਜਾ ਰਿਹਾ।
ਫੇਰ ਦੱਸਤਾ।
ਫੇਰ ਦੱਸਤਾ ਭੂਟੋ।
ਐ ਤਾਂ ਦਿਮਾਗੀ ਹੈ ਪ੍ਰਾਹੁਣਾ।
ਉਹਨੇ ਪਾਇਲਟ ਨੂੰ ਪੁੱਛਿਆ, ਪਾਇਲਟ ਕਹਿੰਦਾ ਯੈਸ, ਅਮਰੀਕਾ ਥਾਣੀ ਜਾ ਰਿਹਾ, ਨਿਊਯਾਰਕ ਥਾਣੀ।
ਹਾਂ
ਮੈਨੂੰ ਕਹਿੰਦੀ ਭਾਨਾ ਜੀ ਤੁਹਾਨੂੰ ਕਿਵੇਂ ਪਤਾ? ਉਹ ਮੈਂ ਕਿਹਾ ਬਿਲਡਿੰਗਾਂ ਉੱਚੀਆਂ ਸੀਗੀਆਂ, ਮੇਰਾ ਹੱਥ ਵੱਜ ਗਿਆ, ਪਤਾ ਲੱਗ ਗਿਆ, ਮੈਨੂੰ ਸੌਂ ਜਾਣ ਦੇ।
ਹਾਂ,
12-13 ਘੰਟਿਆਂ ਬਾਅਦ ਫੇਰ ਲੱਗੀ ਕਰਨ, ਮਿਸਟਰ ਭਾਨਾ, ਮਿਸਟਰ ਭਾਨਾ। ਮੈਂ ਕਿਹਾ ਹਾਂ। ਕਹਿੰਦੀ ਹੁਣ ਦੱਸ ਜਹਾਜ਼ ਕਿੱਥੋਂ ਦੀ ਜਾ ਰਿਹਾ ਹੈ? ਮੈਂ ਸ਼ੀਸ਼ਾ ਖੋਲ੍ਹਿਆ, ਹੱਥ ਬਾਹਰ ਕੱਢਿਆ, ਹੱਥ ਅੰਦਰ ਕਰਕੇ ਮੈਂ ਕਿਹਾ ਪਾਕਿਸਤਾਨ ਥਾਣੀ ਜਾ ਰਿਹਾ ਹੈ।
ਇੰਟੈਲੀਜੈਂਟ ਬਹੁਤ ਆ।
ਹਾਂ।
ਫੇਰ?
ਉਹਨੇ ਪਾਇਲਟ ਨੂੰ ਪੁੱਛਿਆ, ਪਾਇਲਟ ਕਹਿੰਦਾ ਯੈਸ, ਪਾਕਿਸਤਾਨ ਥਾਣੀ ਜਾ ਰਿਹਾ ਹੈ। ਮੈਨੂੰ ਕਹਿੰਦੀ ਤੁਹਾਨੂੰ ਕਿਵੇਂ ਪਤਾ?
ਹਾਂ।
ਉਹ ਮੈਂ ਕਿਹਾ ਜਦੋਂ ਮੈਂ ਹੱਥ ਬਾਹਰ ਕੱਢਿਆ, ਮੇਰਾ ਸਾਲਾ ਮੇਰੀ ਕੋਈ ਘੜੀ ਲਾਹ ਕੇ ਲੈ ਗਿਆ।
ਸਹੀ ਗੱਲ ਹੈ।
ਇੱਕ ਗੱਲ ਹੋਰ ਆ ਪਾਪਾ, ਜਿੱਥੇ ਮਰਜ਼ੀ ਜਾਇਆ, ਸਾਡੇ ਪੰਜਾਬ ਵਰਗੀ ਮਿੱਟੀ, ਸਾਡੇ ਪੰਜਾਬ ਦੀ ਮਿੱਟੀ ਦੀ ਖੁਸ਼ਬੂ ਕਿਤੇ ਨਹੀਂ ਮਿਲਦੀ।
ਸਹੀ ਗੱਲ ਆ।
ਸਹੀ ਗੱਲ ਹੈ ਪ੍ਰਾਹੁਣਿਆ। ਲੈ ਵੀ ਪੰਜਾਬੀਓ, ਮਾਰ ਦਿਓ ਤਾੜੀਆਂ ਜ਼ੋਰ ਦੀ।
ਹਾਂ।
ਸਹੀ ਗੱਲ ਹੈ, ਪੰਜਾਬ ਪੰਜਾਬ ਹੀ ਹੈ।
ਇਹ ਮੈਨੂੰ ਕਹਿੰਦੀ ਨਾ ਭਾਨੇ, ਆਪਾਂ ਆਪਣੇ ਪੰਜਾਬ 'ਚ ਜਾਣ ਸਾਰ ਹੀ ਆਪਣੀ ਮਿੱਟੀ ਨੂੰ ਸਲਾਮ ਕਰਨਾ, ਸਜਦਾ ਕਰਨਾ, ਮਿੱਟੀ ਦੀ ਖੁਸ਼ਬੂ ਲੈਣੀ ਹੈ।
ਹਾਂ। ਠੀਕ ਹੈ।
ਖਨੌਰੀ ਆਏ, ਗੱਡੀ ਸਾਈਡ ਤੇ ਲਾਈ, ਥੱਲੇ ਉਤਰੀ, ਉਤਰ ਕੇ ਜਦੋਂ ਮਿੱਟੀ ਚ ਆ ਕੇ ਸਮੈਲ ਲਈ, ਮੈਨੂੰ ਕਹਿੰਦੀ ਵੇ ਭਾਨਿਆ। ਮੈਂ ਕਿਹਾ ਹੋ। ਕਹਿੰਦੀ ਆਪਣੇ ਪੰਜਾਬ ਦੀ ਮਿੱਟੀ ਮੁਸ਼ਕ ਗਈ। ਉਹ ਮੈਂ ਕਿਹਾ ਚੱਜ ਨਾਲ ਦੇਖ ਲੈ, ਗਾਂ ਦਾ ਫੋਸ ਸੁੰਘੀ ਜਾਨੀ ਹੈ। ਮਾਰਦੀਆਂ ਕਦੇ ਗੱਲ ਗਲੋਰੀਆਂ ਜੀਆਂ।
ਨਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਹਾਂ।
ਉਹ ਅਨਪੜ੍ਹ ਗੱਲ ਸੁਣਾ ਦੇ, ਅਨਪੜ੍ਹ ਵਾਲੀ।
ਪੜ੍ਹੀਆਂ ਲਿਖੀਆਂ ਵਾਲੀ।
ਮੋਬਾਈਲ ਦੀ ਗੱਲ, ਮੋਬਾਈਲ ਦੀ।
ਪੜ੍ਹੇ ਲਿਖੇ ਤੇ ਅਨਪੜ੍ਹ ਚ ਕੀ ਫਰਕ ਆ?
ਇਹਦਾ ਬਾਹਲੇ ਪੰਗੇ ਪਵਾਉਂਦਾ।
ਮੇਰੀ ਗੱਲ ਸੁਣ।
ਮੋਬਾਈਲ ਆ ਜਿਹੜਾ।
ਜਿਹੜਾ ਮੋਬਾਈਲ ਆ ਨਾ, ਬਹੁਤ ਵਧੀਆ ਚੀਜ਼ ਹੈ, ਇਹਨੇ ਦੁਨੀਆ ਮੁੱਠੀ 'ਚ ਕਰ ਲਈ।
ਹਾਂ।
ਦੁਨੀਆ ਮੁੱਠੀ ਮੈਂ ਕਰ ਲਈ ਇਹਨੇ। ਪਿਆਰ ਵੀ ਘਟਾਤਾ।
ਸਹੀ ਗੱਲ ਆ।
ਅੱਗੇ ਨਾਨਕੀ ਜਾਣਾ, ਭੂਆ ਕੋਲੇ ਜਾਣਾ, ਚਾਅ ਹੁੰਦਾ ਸੀ। ਹੁਣ ਜਦੋਂ ਜੀ ਕਰਦਾ ਬੰਦਾ ਫੋਨ ਤੇ ਗੱਲ ਕਰਕੇ ਪਰੇ ਜਾਂਦਾ।
ਹਾਂ।
ਐਵੇਂ ਪੜ੍ਹੀ ਲਿਖੀ ਕੁੜੀ ਆ, ਉਹ ਆਪਦੇ ਬਾਏਫਰੈਂਡ ਨਾਲ ਪਤਾ ਕਿਵੇਂ ਗੱਲ ਕਰਦੀ ਆ?
ਕਿਵੇਂ ਕਰਦੀ ਆ?
ਹੈਲੋ, ਮੈਨੂੰ ਤੁਹਾਡੇ ਨਾਲ ਬਹੁਤ ਗੁੱਸਾ। ਕੱਲ੍ਹ ਮੈਂ ਤੇ ਮੰਮਾ ਮਾਲ ਸ਼ਾਪਿੰਗ ਕਰਨ ਗਈਆਂ ਸੀ, ਤੁਸੀਂ ਸਾਡੇ ਪਿੱਛੇ ਪਿੱਛੇ ਆਉਂਦਾ ਸੀ। ਮੰਮਾ ਨੂੰ ਡਾਊਟ ਪੈ ਗਿਆ, ਜੇ ਘਰੇ ਪਤਾ ਲੱਗ ਗਿਆ ਨਾਲੇ ਤੇਰੇ ਛਿੱਤਰ ਪੈਣਗੇ, ਨਾਲੇ ਮੇਰੇ ਛਿੱਤਰ ਪੈਣਗੇ।
ਹਾਂ।
ਜਿਹੜੀ 10 ਪੜ੍ਹੀ ਹੋਵੇ।
ਉਹ ਕਿਵੇਂ ਗੱਲ?
ਵੇ ਤੂੰ ਕੱਲ੍ਹ ਚੰਗੀ ਗੱਲ ਕਰੀ, ਮੈਂ ਤੇ ਮੇਰੀ ਬੇਬੇ ਬਾਜ਼ਾਰ ਸਮਾਨ ਲੈਣ ਜਾਂਦੇ ਸੀ, ਤੂੰ ਸਾਡੇ ਪਿੱਛੇ ਆਉਂਦਾ ਸੀ, ਜੇ ਬੁੜੀ ਨੇ ਬੁੜੇ ਨੂੰ ਦੱਸਤਾ ਮੇਰੀ ਗੁੱਤ ਪਟਾ ਦੇਗਾ, ਗਾਂਹ ਨੂੰ ਪਿੱਛੇ ਨਾ ਆਈਂ।
ਫੇਰ?
ਜਿਹੜੀ ਜਮਾਂ ਅਨਪੜ੍ਹ ਹੋਵੇ।
ਉਹ ਕਿਵੇਂ ਗੱਲ ਕਰਦੀ ਆ?
ਹੈਲੋ, ਵੇ ਕਦੋਂ ਦਾ ਤੂੰ ਮਿਸ ਕਾਲਾਂ ਤੇ ਮਿਸ ਕਾਲਾਂ ਤੇ ਮਾਰੀ ਜਾਨਾ ਤੇ ਤੈਨੂੰ ਨਹੀਂ ਪਤਾਗਾ। ਆਹੋ, ਨਾਲੇ ਕੱਲ੍ਹ ਮੈਂ ਤੇ ਮੇਰੀ ਬੀਬੀ ਜਦੋਂ ਖੱਟੇ ਰੰਗ ਦੀ ਪੱਛਮ ਲੈਣ ਗਈਆਂ ਸੀ ਮਾਲ 'ਚ, ਤੂੰ ਸਾਡੇ ਪਿੱਛੇ ਧੱਕੇ ਖਾਣ ਆਇਆ ਸੀ। ਸੜੇ ਹਾਲ ਨਾ ਹੋਵੇ ਜਿਹੜੀ ਦੁਕਾਨ 'ਚ ਵੜ ਗਿਆ ਪਿੱਛੇ ਹੀ ਪਿੱਛੇ। ਪਿੱਛੇ ਜਿਹੇ ਮੈਨੂੰ ਵੀ ਕੈਨੇਡਾ ਜਾਣ ਦਾ ਅਵਸਰ ਮਿਲਿਆ।
ਹਾਂ, ਹਾਂ।
ਜਦੋਂ ਆਪਾਂ ਦੋਨੇ ਹੀ ਗਏ ਸੀ, ਮੇਰੇ ਨਾਲ ਕੀ ਹੋਇਆ, ਜਦੋਂ ਕੈਨੇਡਾ ਉਤਰੇ ਵੈਨਕੂਵਰ, ਮੈਨੂੰ ਮੇਮ ਦੇਖ ਕੇ ਕਹਿੰਦੀ ਆ, ਮੈਂ ਕਿਹਾ ਭਾਨਾ ਸਿਆਂ ਬਣ ਗਈ ਗੱਲ, ਇਹ ਵੀ ਚਾਚਾ ਬਾਊ ਚੈਨਲ ਦੇਖਦੀ ਆ ਓਏ, ਇਹ ਵੀ ਆਪਣੀ ਵੀਡੀਓ ਦੇਖਦੀ ਆ, ਇਹ ਵੀ ਆਪਣੀ ਫੈਨ ਆ।
ਹਾਂ।
ਮੈਂ ਵੀ ਐਂ ਕਰਤਾ।
ਹਾਂ, ਤੂੰ ਤਾਂ ਡਰ ਗਿਆ ਹੋਣਗਾ ਮੇਮ ਦੇਖ ਕੇ।
ਫੇਰ ਮੈਂ ਵੀ ਐਂ ਕਰਤਾ, ਉਹਨੇ ਫੇਰ ਐਂ ਕਰਿਆ।
ਹਾਂ।
ਮੈਂ ਜਦੋਂ ਐਂ ਕਰਿਆ, ਪ੍ਰਮੋਟਰ ਕੋਲੇ ਖੜਾ ਸੀ, ਕੰਨ ਤੇ ਲਫੇੜਾ ਮਾਰਿਆ, ਕਹਿੰਦਾ ਚੈਨਲ ਚੂਨਲ ਕੋਈ ਸਬਸਕ੍ਰਾਈਬ ਨਹੀਂ ਕਰਿਆ, ਇੱਥੇ ਫਿੰਗਰਪ੍ਰਿੰਟ ਲਾ।
ਹਾਂ।
ਦੇਸੀ ਬੰਦੇ।
ਤੈਨੂੰ ਅੰਗਰੇਜ਼ੀ ਨਹੀਂ ਆਈ ਫਿਰ?
ਅੰਗਰੇਜ਼ੀ ਕਿੱਥੇ ਆਉਂਦੀ ਆ? ਮੈਂ ਭਾਈ ਫਿੰਗਰਪ੍ਰਿੰਟ ਲਾਏ, ਮੈਂ ਪ੍ਰਮੋਟਰ ਨੂੰ, ਮੈਂ ਕਿਹਾ ਪ੍ਰਮੋਟਰ ਸਾਹਿਬ ਕੈਨੇਡਾ ਘੁੰਮਣਾ, ਵੈਨਕੂਵਰ ਸੁਣਿਆ ਬਹੁਤ ਘੈਂਟ ਸ਼ਹਿਰ ਹੈ।
ਹਾਂ।
ਮੈਨੂੰ ਕਹਿੰਦਾ ਤੂੰ ਰੈਸਟ ਕਰ ਲੈ, ਰੂਮ ਲੈਤਾ ਹੋਟਲ ਦਾ, ਰੈਸਟ ਕਰ ਲੈ, ਜਦੋਂ ਆਉਣਾ ਹੋਇਆ ਫੋਨ ਕਰ ਲਈ, ਆਹ ਕਾਰਡ ਲੈ ਲਾ, ਜਦੋਂ ਆਉਣਾ ਹੋਇਆ ਕਾਰਡ ਲਾ ਲਈ।
ਹਾਂ, ਫੇਰ? ਅੱਛਾ।
ਮੈਂ ਨਹਾਤਾ ਧੋਤਾ, ਨਹਾ ਧੋ ਕੇ ਜਦੋਂ ਮੈਂ ਥੱਲੇ ਆਉਣ ਲੱਗਿਆ, ਕਾਰਡ ਲਾਇਆ, ਗੇਟ ਖੁੱਲੇ ਨਾ।
ਵੇ ਫੇਰ?
ਪ੍ਰਮੋਟਰ ਨੂੰ ਫੋਨ ਲਾਇਆ, ਮੈਂ ਕਿਹਾ ਪ੍ਰਮੋਟਰ ਸਾਹਿਬ ਮੈਂ ਘੁੰਮਣਾ, ਗੇਟ ਖੁੱਲ ਨਹੀਂ ਰਿਹਾ।
ਹਾਂ, ਫੇਰ?
ਕਹਿੰਦਾ ਕਾਰਡ ਲਾਇਆ? ਮੈਂ ਕਿਹਾ ਹਾਂ। ਕਹਿੰਦਾ ਦੁਬਾਰਾ ਲਾ।
ਅੱਛਾ, ਫੇਰ ਲਾਇਆ?
ਹਾਂ, ਮੈਨੂੰ ਭੂਟੋ ਦੁਬਾਰਾ ਫੇਰ ਲਾ ਲਿਆ।
ਅੱਛਾ, ਹਾਂ, ਫੇਰ?
ਜਦੋਂ ਮੈਂ ਦੁਬਾਰਾ ਕਾਰਡ ਲਾਇਆ ਭੂਟੋ, ਗੇਟ ਫੇਰ ਨਾ ਖੁੱਲੇ।
ਵੇ ਫੇਰ?
ਫੇਰ ਪ੍ਰਮੋਟਰ ਨੂੰ ਫੋਨ ਲਾਇਆ, ਮੈਂ ਕਿਹਾ ਪ੍ਰਮੋਟਰ ਸਾਹਿਬ ਗੇਟ ਨਹੀਂ ਖੁੱਲ ਰਿਹਾ, ਚੱਕਰ ਕੀ ਹੈ?
ਹਾਂ। ਹਾਂ।
ਕਹਿੰਦਾ ਕਾਰਡ ਟਿਕਾ ਕੇ ਲਾ।
ਫੇਰ ਤੂੰ ਟਿਕਾ ਕੇ ਲਾਇਆ?
ਮੈਂ ਭੂਟੋ ਟੀਸੀ ਤੱਕ ਕਰ।
ਵੇ ਫੇਰ?
ਫੇਰ ਕੀ, ਗੇਟ ਖੋਲਿਆ, ਗੇਟ ਫੇਰ ਨਾ ਖੁੱਲੇ। ਫੇਰ ਪ੍ਰਮੋਟਰ ਨੂੰ ਫੋਨ ਕਰਿਆ, ਮੈਂ ਕਿਹਾ ਪ੍ਰਮੋਟਰ ਸਾਹਿਬ ਗੇਟ ਨਹੀਂ ਖੁੱਲਦਾ।
ਹਾਂ।
ਕਹਿੰਦਾ ਗੇਟ ਨੂੰ ਛੱਡ, ਐ ਬੋਲਦਾ। ਮੈਂ ਕਿਹਾ 15 ਦਾ ਕਾਰਡ ਲਾ ਲੈ। ਕਹਿੰਦਾ ਕਾਹਦੇ? ਮੈਂ ਕਿਹਾ ਭੁੱਕੀ ਦੇ।
ਹੁਣ ਤੇਰੇ ਫਿੱਟੇ ਮੂੰਹ।
ਓਏ ਕਹਿੰਦਾ ਓਏ ਪਾਗਲਾ ਪਾਗਲਾ, ਉਹ ਕਾਰਡ ਲਾਉਣਾ ਨਹੀਂ ਸੀ, ਉਹ ਕਾਰਡ ਘਸਾਉਣਾ ਸੀ। ਮੈਂ ਕਿਹਾ ਸਾਡੇ ਤਾਂ ਬਠਿੰਡੇ ਕਾਰਡ ਲਾਉਣ ਨੂੰ ਹੀ ਕਹਿੰਦੇ ਆ। ਫਿਰ ਕੀ ਹੋਇਆ ਭੂਟੋ, ਮੈਨੂੰ ਡਾਕਟਰ ਦੇ ਲੈ ਗਿਆ, ਕਹਿੰਦਾ ਨਸ਼ੇ ਕਰਨੇ ਮਾੜੇ ਆ, ਨਸ਼ੇ ਸਿਹਤ ਲਈ ਹਾਨੀਕਾਰਕ।
ਹਾਂ। ਹਾਂ।
ਡਾਕਟਰ ਕਹਿੰਦਾ ਵੀ ਕਿੰਨੇ ਕਾਰਡ ਲੈਣਾ? ਮੈਂ ਕਿਹਾ ਜੀ ਤਿੰਨ ਸਵੇਰੇ, ਤਿੰਨ ਦੁਪਹਿਰੇ, ਤਿੰਨ ਸ਼ਾਮ ਨੂੰ। ਕਹਿੰਦਾ ਕਾਰਡ ਘਟਾ ਦੇ, ਇੱਕ ਕਾਰਡ ਕਰ ਦੇ। ਮੈਂ ਕਿਹਾ ਠੀਕ ਹੈ। ਮੈਂ ਤਾਂ 7-8 ਦਿਨ ਉਵੇਂ ਹੀ ਤੁਰਿਆ ਫਿਰਦਾ ਰਿਹਾ ਪ੍ਰਮੋਟਰ ਨਾਲ।
ਅੱਛਾ।
ਉਹ ਮੈਨੂੰ ਕਹਿੰਦਾ ਯਾਰ ਕਮਾਲ ਆ ਤੇਰਾ, ਤੈਨੂੰ ਤਾਂ ਕੋਈ ਨਸ਼ੇ ਨੁਸ਼ੇ ਦੀ ਤੋੜ ਹੀ ਨਹੀਂ ਪਈ, ਕਿੰਨੇ ਕਾਰਡ ਲਾਉਣਾ? ਮੈਂ ਕਿਹਾ ਇੱਕ, ਪਰ ਲਾਉਣਾ ਵਿਆਹ ਵਾਲਾ ਕਾਰਡ ਆ।
ਪੈਸਾ ਭਰ ਕੇ।
ਫੇਰ ਮਾੜੇ ਮੋਟੇ ਨਾਲ ਕੀ ਬਣਦਾ? ਪਾਪਾ ਵੀ ਆ ਨਾਲ, ਪਾਪਾ ਆ ਜਾ, ਤੂੰ ਪਿੱਛੇ ਹੀ ਖੜਾ ਜਾ।
ਓਏ ਮੇਰੀ ਗੱਲ ਸੁਣ ਪ੍ਰਾਹੁਣਿਆ, ਹੈਂ, ਤੂੰ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਦੇ, ਦੇਖ ਲਾ ਉਰੇ ਚੱਲ ਕੇ ਆਏ ਨੇ।
ਹੈਂ?
ਤੂੰ ਕੁੜੀ ਨਾਲ ਪੰਗੇ ਤੇ ਪੰਗੇ ਲਈ ਜਾਂਦਾ ਯਾਰ।
ਯਾਰ ਮੇਰੀ ਬਹੂ ਹੈ ਯਾਰ, ਮੈਂ ਹੁਣ ਤੁਸੀਂ ਲੜ ਲਾਈ ਆ ਮੇਰੇ, ਠੀਕ ਹੈ ਨਾ?
ਲੜ ਲਾਈ ਐ, ਲੜਨ ਵਾਸਤੇ ਨਹੀਂ ਲਾਈ ਲੜ, ਘਰ ਵਸਾਉਣ ਵਾਸਤੇ ਲਾਈ ਐ।
ਹਾਂ, ਇਹ ਲੜਦੀ ਆ, ਮੈਂ ਨਹੀਂ ਲੜਦਾ।
ਨਾ ਪਾਪਾ, ਅਸੀਂ ਲੜਦੇ ਨਹੀਂ, ਇਸ ਤਰ੍ਹਾਂ ਗੱਲਾਂ ਕਰਦੇ।
ਓਏ ਮੈਂ ਦੂਰ ਖੜਾ ਦੇਖੀ ਜਾਂਦਾ, ਮੈਨੂੰ ਆਏ ਤੀ ਵੀ ਲੜਦੇ ਨੇ।
ਨਹੀਂ ਬਾਬਾ, ਜਿਹੜੀ ਤੀਵੀਂ ਮਾਲਕ ਦੀ ਇਹ ਹੁੰਦੀ ਹੈ ਨਾ ਲੜਾਈ, ਇਹ ਵੀ ਪਿਆਰ ਮੁਹੱਬਤ ਵਾਲੀ ਹੁੰਦੀ ਆ ਆਫਟਰ ਆਲ।
ਲੈ ਪ੍ਰਾਹੁਣਿਆ ਗੱਲ ਸੁਣ ਫਿਰ।
ਹਾਂ।
ਦੇਖ ਤੂੰ ਕਿੰਨਾ ਵਧੀਆ ਪ੍ਰਬੰਧ ਕੀਤਾ ਇਹਨਾਂ ਨੇ।
ਬਹੁਤ ਵਧੀਆ।
ਮਹਾ ਜਮਾ ਫੱਟੇ ਚੱਕੇ ਪਏ।
ਮੈਂ ਤੈਨੂੰ ਇੱਕ ਗੱਲ ਦੱਸਾਂ ਪਾਪਾ, ਸਿਰਾ ਲੱਗਿਆ, ਨਜ਼ਾਰਾ ਲਿਆਤਾ।
ਹਾਂ, ਬਿਲਕੁਲ ਬਿਲਕੁਲ। ਉਹੀ ਗੱਲ ਹੋ ਗਈ ਪ੍ਰਾਹੁਣਿਆ ਵੀ ਜਦੋਂ ਇੰਨਾ ਪ੍ਰਬੰਧ ਕੀਤਾ, ਅੱਜ ਨਾ ਤੂੰ ਮੈਨੂੰ ਕੋਈ ਇਹੋ ਜਿਹੀ ਗੱਲ ਸੁਣਾ, ਇਹੋ ਜਿਹੀ ਗੱਲ ਸੁਣਾ ਵੀ ਤੇਰੀ ਗੱਲ ਸੁਣ ਕੇ ਮੇਰੇ ਆ ਧਰਤੀ ਤੇ ਪੈਰ ਨਾ ਲੱਗਣ।
ਹਾਂ। ਹਾਂ। ਹਾਂ, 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 ਤੇਰੇ ਧਰਤੀ ਤੇ ਪੈਰ ਨਾ ਲੱਗਣ, ਫਾਹਾ ਲੈ ਲਾ, ਲਟਕ ਜਾ ਕਾਸੇ ਨਾ ਇੱਥੇ ਰੱਸਾ ਲੈ ਕੇ, ਫੇਰ ਹੀ ਨਹੀਂ ਤੇਰੇ ਧਰਤੀ ਤੇ ਪੈਰ ਲੱਗਣੇ।
ਆਹ ਗੱਲ ਥੋੜੂ ਕਹੀ ਆ ਤੈਨੂੰ ਮੈਂ ਤਾਂ।
ਹਾਂ,
ਮੈਂ ਤਾਂ ਐ ਕਹਿ ਵੀ ਹਾਂ ਵਧਾਈਆਂ ਦਿਓ ਇਹਨਾਂ ਨੂੰ ਸਮਾਂ ਦੀ।
ਉਹ ਵਧਾਈਆਂ ਤਾਂ ਦੇ
ਹਾਂ। ਤੇ ਨਾਲੇ ਪ੍ਰਾਹੁਣਿਆ, ਤੂੰ ਜ਼ਿਆਦੇ ਆਪਦੇ ਆਪ ਨੂੰ ਪੜ੍ਹਿਆ ਲਿਖਿਆ ਕਹਾਉਣਾ ਆ, ਮੇਰੀਆਂ ਦੋ ਚਾਰ ਕੁ ਗੱਲਾਂ ਦਾ ਜਵਾਬ ਦੇ ਕੇ। ਹੈਂ? ਦਵੇਂਗਾ ਜਵਾਬ?
ਦੇਊਂਗਾ। ਹਾਂ ਬਾਬਾ, ਦੱਸ ਸਵਾਲ ਦੇ, ਤੂੰ ਕੀ ਪੁੱਛੀ ਜਾਂਦਾ?
ਹਾਂ, ਹਾਂ।
ਤੂੰ ਕਹਿੰਦਾ ਮੇਰਾ ਦਿਮਾਗ ਬਾਹਲਾ ਨਾ, ਤੇ ਹੁਣ ਭਾਪੇ ਦੇ ਸਵਾਲਾਂ ਦਾ ਜਵਾਬ ਦੇ।
ਸਹੀ ਗੱਲ ਹੈ।
ਹਾਂ।
ਅਸੀਂ ਕੋਈ ਪੜ੍ਹੇ ਲਿਖੇ ਊਈਂ ਨਹੀਂ ਹੁੰਦੇ ਹੈਗੇ।
ਹਾਂ, ਹਾਂ, ਦੱਸ।
ਨਾਲੇ ਪ੍ਰਾਹੁਣਿਆ, ਪਹਿਲਾਂ ਤਾਂ ਮੈਨੂੰ ਤੂੰ ਐਂ ਦੱਸ।
ਹਾਂ।
ਵੀ ਜਿਹੜੀ ਆਹ ਰੇਲ ਗੱਡੀ ਹੈ, ਜਦੋਂ ਇਹ ਲਾਈਨ ਤੇ ਜਾਂਦੀ ਹੈ, ਉਦੋਂ ਫਾਟਕ ਕਿਉਂ ਲਾਉਂਦੇ ਨੇ ਪ੍ਰਾਹੁਣਿਆ?
ਫਾਟਕ ਤਾਂ ਲਾਉਂਦੇ ਆ ਵੀ ਤੇਰੀ ਕੁਛ ਲੱਗਦੀ ਸ਼ਹਿਰ ਚ ਨਾ ਵੜ ਜੇ, ਤਾਂ ਫਾਟਕ ਲਾਉਂਦੇ ਆ। ਤਾਂ ਬੱਚੇ ਬੱਚੇ ਨੂੰ ਪਤਾ ਭਾਪੇ।
ਨਾਲੇ ਮੈਨੂੰ ਐਂ ਦੱਸ ਪ੍ਰਾਹੁਣਿਆ।
ਹੈਂ?
ਆਹ ਜਿਹੜੇ ਡਾਕਟਰ ਨੇ, ਹੈਂ, ਉਹ ਗਲ 'ਚ ਉਹ ਪਾਈ ਹੁੰਦੀ ਆ ਉਹਨਾਂ ਦੇ, ਐਂ ਟੂਟੀ ਜਿਹੀ ਲਾ ਕੇ ਕੀ ਦੇਖਦੇ ਹੁੰਦੇ ਨੇ?
ਹਾਂ। ਉਹ ਐਂ ਦੇਖਦੇ ਆ ਚੱਜ ਨਾਲ ਵੀ ਜਿਹੜਾ ਮਰੀਜ਼ ਆ ਬੇਹੋਸ਼ ਹੈ, ਕਿਤੇ ਇਹ ਨਾ ਹੋਵੇ ਜਾਗਦਾ ਹੋਵੇ, ਸਾਨੂੰ ਮਰੀਜ਼ ਆਪਰੇਸ਼ਨ ਕਰਦਿਆਂ ਨੂੰ ਦੇਖ ਕੇ ਨਾ ਸਿੱਖ ਜੇ।
ਹਾਂ ਬਾਬਾ, ਸਹੀ ਆ।
ਹੈਂ?
ਸਹੀ ਹੈ, ਸਹੀ ਹੈ। ਹਾਂ, ਮੈਨੂੰ ਤੂੰ ਫਿਰ ਐਂ ਦੱਸ ਪ੍ਰਾਹੁਣਿਆ, ਜਿੱਥੇ ਸਭ ਤੋਂ ਵੱਧ ਵਰਖਾ ਹੁੰਦੀ ਹੈ।
ਜਿੱਥੇ ਸਭ ਤੋਂ ਵੱਧ ਵਰਖਾ ਹੁੰਦੀ ਆ, ਮੀਂਹ ਪੈਂਦਾ।
ਹਾਂ, ਜਿੱਥੇ ਮੀਂਹ ਪੈਂਦਾ ਹੈ, ਉੱਥੇ ਦੱਸ ਪ੍ਰਾਹੁਣਿਆ ਕੀ ਹੁੰਦਾ ਹੈ?
ਹਾਂ। ਜਿੱਥੇ ਸਭ ਤੋਂ ਵੱਧ ਵਰਖਾ ਪੈਂਦੀ ਆ, ਉੱਥੇ ਚਿੱਕੜ ਹੁੰਦਾ, ਗਾਰਾ ਹੁੰਦਾ, ਹੋਰ ਕੀ ਹੁੰਦਾ?
ਸਹੀ ਤਾਂ ਹੈਗਾ ਪਾਪਾ।
ਤੂੰ ਤਾਂ ਕੁੜੀਏ ਕਹੇਗੀ ਸਹੀ ਹੈ। ਉਹੀ ਗੱਲਾਂ ਤੇਰੀਆਂ ਪ੍ਰਾਹੁਣਿਆ। ਨਾਲੇ ਕੁੜੀਏ ਨੂੰ ਦੱਸ ਵੀ ਤੇਰਾ ਪਾਪਾ ਊਈਂ ਨਹੀਂ ਹੈਗਾ, ਕਿੱਡਾ ਵੱਡਾ ਇੱਕ ਕਲਾਕਾਰ ਵੀ ਹੈ।
ਅੱਛਾ।
ਪਾਪੇ ਦੀਆਂ ਟਰਾਲੀ ਭਰ ਕੇ ਰੀਲਾਂ ਆਈਆਂ ਹੋਈਆਂ ਨੇ, ਕੈਸਟਾਂ।
ਹੈ ਪਾਪਾ?
ਲੈ ਹੋਰ।
ਤੂੰ ਸਿੰਗਰ ਹੈ?
ਲੈ ਕਲਾਕਾਰ ਆ ਪੂਰੇ ਟੌਪ ਦਾ ਮੈਂ।
ਪਾਪਾ, ਗਾ ਕੇ ਸੁਣਾਈਂ।
ਗਾ ਕੇ ਸੁਣਾ ਪਾਪਾ, ਸੁਣਾ ਪਾਪਾ, ਸੁਣਾ, ਆਡੀਅੰਸ ਵੀ ਬੈਠੀ ਆ।
ਲੈ ਪ੍ਰਾਹੁਣਿਆ।
ਹਾਂ।
ਮੈਂ ਤੈਨੂੰ ਸੈਡ ਸੌਂਗ ਗਾਣਾ ਸੁਣਾਉਣਾ।
ਸੁਣਾ।
ਲੈ ਸੁਣੀਂ ਫਿਰ ਧਿਆਨ ਨਾਲ।
ਸੁਣਾ।
ਰੋਟੀ ਨਾਲ ਖਾ ਕੇ ਕਿਲੋ ਪੱਕਾ ਸਾਗ ਨੀ, 12 ਵਜੇ ਆ ਗਈ ਮਿੱਤਰਾਂ ਨੂੰ ਤੇਰੀ ਯਾਦ ਨੀ। ਤੈਨੂੰ ਯਾਦ ਕਰ ਦਿਲ ਰੋਣ ਬਹਿ ਗਿਆ, ਰਜਾਈ ਜਿੱਡਾ ਖੱਤ ਉੱਤੇ ਲੈ ਕੇ ਪੈ ਗਿਆ। ਉੱਤੇ ਖੱਤ ਲੈ ਕੇ ਫੇਰ ਨੀਂਦ ਆ ਗਈ, ਮਰ ਜਾਣੇ ਬੋਦੇ ਨੇ ਨੀ ਬੀੜੀ ਲਾ ਲਈ। ਥੋੜ੍ਹੇ ਚਿਰ ਬਾਅਦ ਪੈ ਗਿਆ ਪੁੱਠਾ ਪੰਗਾ ਨੀ, ਮੱਚ ਗਿਆ ਗਦੈਲਾ, ਕੱਲਾ ਰਹਿ ਗਿਆ ਮੰਜਾ ਨੀ। ਸਾਡੇ ਘਰੇ ਇਕੱਠ ਹੋ ਗਿਆ ਪੂਰਾ ਬੱਲਿਆ, ਜਿਉਣਾ ਮੌੜੀ ਖਾਤਰ ਚੜਾਉਣ ਚੱਲਿਆ, ਜਿਉਣਾ ਮੌੜੀ ਖਾਤਰ ਚੜਾਉਣ ਚੱਲਿਆ।
ਇਹਦਾ ਕੋਈ ਕਾਨੂੰਨ ਚਾਹੀਦਾ ਭੂਟੋ, ਕਾਨੂੰਨ ਚਾਹੀਦਾ ਵੀ ਜਿਹੜੇ ਇਹੋ ਜਿਹੇ ਕਲਾਕਾਰ ਨਾ ਫਾਂਸੀ ਲਾ ਦੇ। ਕਿਸੇ ਦੀ ਲੱਤ ਫੜੀ ਬੈਠਾ, ਕਿਸੇ ਦੀ ਬਾਂਹ ਫੜੀ ਬੈਠਾ। ਇਹਦੀ ਕੋਈ ਗੱਲ ਬਣੀ? ਇਹਦੀ ਕੋਈ ਬਣੀ ਗੱਲ?
ਇਹ ਤਾਂ ਮੈਂ ਵੀ ਜਾਣਦੀ ਹਾਂ, ਗੱਲ ਤਾਂ ਪਾਪਾ ਬਣੀ ਨਹੀਂ ਹੈਗੀ।
ਹਾਂ।
ਹਾਂ।
ਗੱਲ ਕਿਉਂ ਨਹੀਂ ਪ੍ਰਾਹੁਣਿਆ? ਆਪੇ ਕਹਿੰਦਾ ਸੈਡ ਸੌਂਗ ਸੁਣਾ, ਜਿੱਧਰ ਦੀ ਗਾਣੇ ਨੂੰ ਸਾਈਡ ਮਿਲੀ, ਉਧਰ ਦੀ ਲੰਘ ਗਿਆ ਯਾਰ।
ਲੰਘ ਗਿਆ, ਸਾਈਡ ਮਿਲ ਗਈ ਨਾਲੇ।